ਤਾਂ LokSabha ਹਲਕਾ ਫਿਰੋਜ਼ਪੁਰ ਤੋਂ ਸ਼ੇਰ ਸਿੰਘ ਘੁਬਾਇਆ ਉਮੀਦਵਾਰ ਨੇ। ਤਾਂ ਅੱਜ ਫਿਰੋਜ਼ਪੁਰ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜੀ ਇੱਥੇ ਇੱਕ ਪੈਲਸ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਆਸ਼ੂ ਬਾਂਗੜ ਦੀ ਅਗਵਾਈ ਦੇ ਵਿੱਚ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਤਾਂ ਹਾਲਾਂਕਿ ਕਾਫੀ ਜਿਹੜਾ ਇਕੱਠ ਆ ਉਹ ਦੇਖਿਆ ਜਾ ਸਕਦਾ ਸੀ ਇੱਥੇ। ਸ਼ੇਰ ਸਿੰਘ ਘੁਬਾਇਆ ਜੀ, ਤੁਹਾਨੂੰ ਟਿਕਟ ਪਾਰਟੀ ਨੇ ਕਾਂਗਰਸ ਵੱਲੋਂ ਦੇ ਕੇ ਮੈਦਾਨ 'ਚ ਉਤਾਰਿਆ, ਕਿਵੇਂ ਦਾ ਹੁੰਗਾਰਾ ਮਿਲ ਰਿਹਾ?
ਆ ਤੁਸੀਂ ਦੇਖ ਲਓ, ਤੁਹਾਡੇ ਵਿੱਚ ਸਾਡੇ ਸਰਪੰਚ, ਜਿਹੜੀ ਅੱਜ ਅਸੀਂ ਇੱਥੇ ਮੀਟਿੰਗ ਕੀਤੀ ਹੈ, ਇਹ ਆਸ਼ੂ ਬਾਂਗੜ ਜੀ ਐਮਐਲਏ ਜਿਹੜੇ ਕੈਂਡੀਡੇਟ ਪਿੱਛੇ ਰਹੇ ਹੈ, ਉਹਨਾਂ ਦੇ ਹਲਕੇ ਦੀਆਂ ਅੱਜ ਚਾਰ ਮੀਟਿੰਗਾਂ, ਤਿੰਨ, ਦੋ ਮੀਟਿੰਗਾਂ ਅਸੀਂ ਪਹਿਲੇ ਕਰ ਰਹੇ, ਤੀਸਰੀ ਮੀਟਿੰਗ ਇਹ। ਇੱਥੇ ਸਾਰੇ ਦੇ ਸਾਰੇ ਪਿੰਡਾਂ ਦੇ ਸਰਪੰਚ, ਪੈਂਚ, ਨੰਬਰਦਾਰ, ਬਲਾਕ ਸੰਮਤੀ ਮੈਂਬਰ ਜਿਹੜੇ ਮੋਅੱਜ਼ਿਜ਼ ਨੇ, ਸਾਰੇ ਉੱਥੇ ਆਏ ਹੈ। ਇਹਨਾਂ ਦੀਆਂ ਡਿਊਟੀਆਂ ਇਹਨਾਂ ਦੇ ਲੱਗਣ ਜਿਹੜੀਆਂ ਲਗਾ ਦਿੱਤੀਆਂ ਗਈਆਂ ਕਿ ਆਪਣੇ ਤਰੀਕੇ ਦੇ ਨਾਲ ਹਰੇਕ ਪਿੰਡ ਦੇ ਵਿੱਚ ਡੋਰ ਟੂ ਡੋਰ ਜਾ ਕੇ ਵੋਟਾਂ ਮੰਗਣੀਆਂ। ਬਹੁਤ ਭਾਰੀ ਉਤਸ਼ਾਹ ਹੈ ਤੇ ਬਹੁਤ ਵੱਡੀ ਲੀਡ ਦੇ ਨਾਲ ਜਿਹੜੀ ਇਹ ਇਲੈਕਸ਼ਨ ਅਸੀਂ ਜਿੱਤਾਂਗੇ ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਲੋਕ ਜਿਹੜੇ ਹੈ ਇੰਨਾ ਕੁ ਪਿਆਰ ਕਰਦੇ ਹੈ। ਮੈਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਹ ਇਹਨਾਂ ਲੋਕਾਂ ਦਾ ਭਲਾ ਕਰੀ, ਦੇਸ਼ ਦਾ ਭਲਾ ਕਰੀ। ਦੇਸ਼ ਨੂੰ ਅਸੀਂ ਬਚਾਉਣਾ ਹੈ ਤੇ ਬਚਾਉਣ ਵਾਸਤੇ ਸਾਰੇ ਲੋਕ ਜਿਹੜੇ ਉਤਾਵਲੇ।
ਤੁਸੀਂ ਸਟੇਜ ਤੇ ਕਿਹਾ ਕਿ ਤੁਸੀਂ ਸ਼ੇਰ ਸਿੰਘ ਘੁਬਾਇਆ ਬਣ ਕੇ ਕੱਲੇ ਕੱਲੇ ਨੂੰ ਜਾ ਕੇ ਵੋਟ ਮੰਗਣੀ ਆ, ਤਾਂ ਲੋਕਾਂ ਨੇ ਅੱਗੋਂ ਬੜਾ ਰਿਸਪੌਂਸ ਦਿੱਤਾ ਕਿ ਵਾਕਈ ਲੋਕ ਮਤਲਬ ਇੰਨਾ ਪਸੰਦ ਕਰਦੇ ਨੇ ਸ਼ੇਰ ਸਿੰਘ ਘੁਬਾਇਆ ਨੂੰ।
ਇਹ ਦੇਖੋ, ਮੈਂ ਤਾਂ ਆਪ ਹੈਰਾਨ ਆ, ਇਸ ਤਰ੍ਹਾਂ ਦਾ ਮਾਹੌਲ ਕਦੇ ਮੇਰੇ ਇਲੈਕਸ਼ਨ, ਮੈਂ ਬਹੁਤ ਇਲੈਕਸ਼ਨ ਲੜੇ ਹੈ ਤੇ ਇਸ ਤਰ੍ਹਾਂ ਦਾ ਮਾਹੌਲ ਮੈਨੂੰ ਕਦੇ ਵੀ ਦੇਖਣ 'ਚ ਨਹੀਂ ਮਿਲਿਆ। ਜਾਂ ਮੈਨੂੰ 2007 ਵਿੱਚ ਮਿਲਿਆ ਸੀ, ਪਰ ਉਹ ਵੀ ਇੰਨਾ ਨਹੀਂ ਸੀ। ਤੇ ਜਾਂ ਪਾਰਲੀਮੈਂਟ ਤੇ ਜਦੋਂ ਮੈਂ ਇਲੈਕਸ਼ਨ ਲੜਿਆ, ਬਹੁਤ ਲੋਕ ਰਾਤ ਦੇ 2-2 ਵਜੇ ਤੱਕ ਸਾਰੇ ਦੇ ਸਾਰੇ ਪਿੰਡ, ਉਸੇ ਤਰ੍ਹਾਂ ਹੀ ਹੁਣ ਵੀ ਮਾਹੌਲ ਹੈ ਕਿ ਆ ਸਾਰੇ ਜਿਹੜੇ ਲੋਕ ਹੈ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹੈ ਤੇ ਮੇਰੇ ਨਾਲ ਜ਼ਿਆਦਾ ਚਿੰਤਾ ਇਹਨਾਂ ਨੂੰ ਇਲੈਕਸ਼ਨ ਜਿਹੜੀ ਹੈ ਜਿੱਤਣ ਦੀ।
ਘੁਬਾਇਆ ਜੀ, ਲਾਸਟ ਸਵਾਲ ਮੇਰਾ ਇਹ ਆ, ਕੀ ਕੁਝ ਸੋਚਿਆ ਲੋਕਾਂ ਬਾਰੇ? ਤੁਸੀਂ ਐਮਪੀ ਬਣ ਜਾਂਦੇ ਹੋ ਤਾਂ ਲੋਕਾਂ ਨੂੰ ਕਿਸ ਤਰੀਕੇ ਨਾਲ ਉਹਨਾਂ ਦੇ ਕੰਮ ਕਰੋਗੇ, ਕਿਸ ਤਰੀਕੇ ਨਾਲ ਉਹਨਾਂ ਦੇ ਕੰਮ ਆਉਂਗੇ?
ਦੇਖੋ, ਮੈਂ ਬੜੇ ਲੰਬਾ ਟਾਈਮ ਸਿਆਸਤ ਅਸੈਂਬਲੀ ਵਿੱਚ ਵੀ ਰਿਹਾ, ਪਾਰਲੀਮੈਂਟ 'ਚ ਵੀ ਰਿਹਾ। ਮੇਰੇ ਕੰਮ ਕਰਨ ਦਾ ਜਿਹੜਾ ਤਰੀਕਾ ਹੈ, ਉਹ ਇੰਨੇ ਸਾਲਾਂ ਦੇ ਵਿੱਚ ਜੇ ਮੈਂ ਮਾੜਾ ਸੋਚ ਕੇ ਕਰਦਾ ਤੇ ਅੱਜ ਇਸ ਤਰ੍ਹਾਂ ਮੈਨੂੰ ਪਿਆਰ ਨਹੀਂ ਸੀ ਮਿਲਣਾ। ਇਸ ਕਰਕੇ ਇਹ ਸਾਰੇ ਲੋਕਾਂ ਨੂੰ ਪਤਾ ਮੇਰੇ ਕੰਮ ਕਰਨ ਦਾ ਕੀ ਤਰੀਕਾ ਹੈ ਤੇ ਮੈਂ ਬਿਲਕੁਲ ਸੱਚੇ ਦਿਲੋਂ ਹਮੇਸ਼ਾ ਕੰਮ ਕੀਤਾ ਹੈ, ਕਿਸੇ ਦੇ ਨਾਲ ਕੋਈ ਵਿਤਕਰਾ ਨਹੀਂ ਕੀਤਾ। ਐਸੇ ਕਰਕੇ ਇਹ ਸਾਡੇ ਭਰਾ ਜਿਹੜੇ ਹੈ, ਇੰਨੀ ਵੱਡੀ ਸਾਨੂੰ ਜਿਹੜਾ ਪਿਆਰ, ਸਤਿਕਾਰ, ਮਾਣ ਬਖਸ਼ ਰਿਹਾ ਤੇ ਮੈਂ ਉਹ ਆਉਣ ਵਾਲੇ ਟਾਈਮ 'ਚ ਇਸ ਤੋਂ ਵੀ ਮੈਂ ਹੋਰ ਸੁਧਾਰਾਂਗਾ, ਜੇ ਕਿਤੇ ਕੋਈ ਗਲਤੀ ਕਮੀ ਰਹਿ ਗਈ ਤਾਂ ਉਹਨੂੰ ਮੈਂ ਦੂਰ ਕਰਾਂ।
ਜੀ, ਆਸ਼ੂ ਬੰਗੜ ਨਾਲ ਵੀ ਗੱਲ ਕਰ ਲੈਂਦੇ। ਆਸ਼ੂ ਜੀ, ਅੱਜ ਤੁਹਾਡੀ ਅਗਵਾਈ ਦੇ ਵਿੱਚ ਇਕੱਠ ਹੋਇਆ, ਮੁੱਦਕੀ ਹੋਇਆ, ਤਲਵੰਡੀ ਹੋਇਆ, ਫਿਰੋਜ਼ਪੁਰ ਹੋਇਆ, ਪੈਲਸ ਫੁੱਲ ਦੇ ਫੁੱਲ ਸੀਗੇ। ਕੀ ਲੱਗਦਾ ਕਿ ਦੁਬਾਰਾ ਬੂਮ ਆ ਰਿਹਾ ਕਾਂਗਰਸ ਦੇ ਵਿੱਚ?
ਨਹੀਂ ਨਹੀਂ, ਅਗਵਾਈ ਤਾਂ ਇਹ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਕਿਰਪਾ ਹੈ। ਉਸ ਅਕਾਲ ਪੁਰਖ ਦਾ ਹੰਕਾਰ ਨਹੀਂ, ਇਹ ਲੋਕ ਨੇ ਜਿਹੜੇ ਤਖਤਾਂ ਤੇ ਬਿਠਾ ਵੀ ਦਿੰਦੇ ਨੇ ਤੇ ਲਾਹ ਵੀ ਦਿੰਦੇ ਨੇ। ਲਾਹੁਣ ਵਾਲੇ ਵੀ ਇੱਥੇ ਤੁਰੇ ਫਿਰਦੇ ਆ ਤੇ ਬੈਠੇ ਵੀ ਤੁਹਾਡੇ ਮੂਹਰੇ ਉੱਤਰ ਜਾਣੇ ਆ, ਕਿਉਂਕਿ ਜਿਹੜੇ ਬੰਦੇ ਹੰਕਾਰ ਨਾਲ ਗੱਲਾਂ ਕਰਦੇ ਨਾ, ਉਹ ਕਿਤੇ ਨਾ ਕਿਤੇ ਫਿਰ ਲੋਕਾਂ ਦੇ ਮਨਾਂ 'ਚ ਉੱਤਰ ਜਾਂਦੇ ਆ। ਕਿਉਂਕਿ ਮੇਰੇ ਤੇ ਘੁਬਾਇਆ ਸਾਹਿਬ ਨਾਲ ਫਿਰੋਜ਼ਪੁਰ ਦਿਹਾਤੀ ਰਿਲੇਟਡ ਬੜੇ ਹੀ ਪ੍ਰੋਜੈਕਟਾਂ ਦੀ ਗੱਲ ਹੋਈ ਆ, ਕਿਉਂਕਿ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ, ਲੇਕਿਨ ਵਾਅਦਾ ਕਰਦੇ ਆ ਵੀ ਫਿਰੋਜ਼ਪੁਰ ਦਿਹਾਤੀ ਦਾ ਜਿਹੜਾ ਨਾਮ ਹੈ, ਉਹ ਸੁਨਹਿਰੀ ਅੱਖਰਾਂ ਦੇ ਵਿੱਚ ਹਿੰਦੁਸਤਾਨ 'ਚ ਲਿਖਿਆ ਜਾਊਗਾ। ਇਹ ਤੁਹਾਨੂੰ 2027 ਦੇ ਵਿੱਚ ਪਤਾ ਚੱਲ ਜਾਊਗਾ। ਔਰ ਘੁਬਾਇਆ ਸਾਹਿਬ, ਅਕਾਲ ਪੁਰਖ ਸੱਚੇ ਪਾਤਸ਼ਾਹ, ਅਸੀਂ ਦੁਆ ਕਰਦੇ ਹਾਂ ਵੀ ਇਹ ਜਿੱਤ ਕੇ ਜਾਣ ਤੇ ਮੈਂ ਆਪਦੇ ਹਲਕੇ ਗੱਜ ਵੱਜ ਕੇ ਇਹਨਾਂ ਤੋਂ ਕੰਮ ਕਰਾਵਾਂ ਤੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਅਸੀਂ ਉਹਨੂੰ ਸੁਣ ਕੇ ਘੁਬਾਇਆ ਸਾਹਿਬ ਤੋਂ ਪਹੁੰਚਾ ਕੇ ਤੇ ਆਪਦੇ ਹਲਕੇ ਦੇ ਕੰਮ ਕਰਵਾਈਏ। ਸੋ ਮੈਂ ਧੰਨਵਾਦ ਕਰਦਾ ਆਪਦੇ ਹਲਕਿਆਂ ਦੇ ਜਿਹੜੇ ਮੇਰੇ ਭੈਣ ਭਰਾ ਪਹੁੰਚੇ ਨੇ। ਮੇਰੀ ਇੰਨੀ ਔਕਾਤ ਨਹੀਂ ਜਿੰਨਾ ਇਹਨਾਂ ਲੋਕਾਂ ਨੇ ਮੈਨੂੰ ਸਤਿਕਾਰ ਦੇ ਦਿੱਤਾ। ਇੰਨੇ ਜੋਗਾ ਸੀਗਾ ਨਹੀਂ ਵੀ ਬੰਗੜ ਪਰਿਵਾਰ ਨੂੰ ਸਿਰ ਤੇ ਇਹਨਾਂ ਨੇ ਆਪਣੇ ਬਹਾਇਆ। ਸੋ ਮੈਂ ਤਾਂ ਇਹਨਾਂ ਦੀ ਜਿਹੜੀਆਂ ਇੱਕ ਇੱਕ ਪੈਰ ਚੱਲ ਕੇ ਆ ਰਿਣੀ ਆ। ਔਰ ਘੁਬਾਇਆ ਸਾਹਿਬ ਨਾਲ ਦੇਣ ਜੋੜ ਜਿਹੜੀ ਪੋਲਿਟਿਕਸ, ਗੰਦੀ ਪੋਲਿਟਿਕਸ, ਜਿਹੜੇ ਲੋਕ ਅੱਜ ਕੱਲ੍ਹ ਵਿਕਾਊ ਲੋਕ ਨੇ, ਇੱਕ ਦੂਜੇ ਵਾਲੇ ਪਾਸੇ ਚਲੇ ਜਾਂਦੇ ਨੇ, ਸੈਟਿੰਗਾਂ ਕਰ ਲੈਂਦੇ, ਅਸੀਂ ਉਹਨਾਂ ਤੋਂ ਬਾਹਰ ਆ। ਇਮਾਨਦਾਰੀ ਨਾਲ ਗੁਰੂ ਘਰ ਸਾਡੇ ਸਾਹਮਣੇ ਵਜੀਦਪੁਰ ਸਾਹਿਬ, ਇਮਾਨਦਾਰੀ ਦੇ ਨਾਲ ਘੁਬਾਇਆ ਸਾਹਿਬ ਨਾਲ ਚੱਲਾਂਗੇ। ਔਰ ਮੈਂ ਉਮੀਦ ਤੇ ਆਸ ਕਰਦਾ, ਜਿਵੇਂ ਲੋਕਾਂ 'ਚ ਹੁੰਗਾਰਾ ਦੇਖੋ, 3-3 ਘੰਟੇ, 4-4 ਘੰਟੇ ਲੋਕ ਵੇਟ ਕਰ ਰਹੇ ਆ। ਸੋ ਇਹ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਮਰਜ਼ੀ ਹੈ ਔਰ ਉਮੀਦ ਕਰਦਾ ਕਿ ਸੱਚੇ ਪਾਤਸ਼ਾਹ ਕਿਰਪਾ ਕਰਕੇ 4 ਤਰੀਕ ਨੂੰ ਘੁਬਾਇਆ ਸਾਹਿਬ ਦੇ ਮੂੰਹ 'ਚ ਅਸੀਂ ਖੁਸ਼ੀ ਨਾਲ ਲੱਡੂ ਪਾਵਾਂਗੇ। ਇਹ ਆਸ ਤੇ ਉਮੀਦ ਕਰਦੇ ਹਾਂ ਅਸੀਂ।
ਬਣਦੇ ਆ ਤਾਂ ਵੱਡਾ ਪੈਕੇਜ ਆਊਗਾ ਫਿਰੋਜ਼ਪੁਰ ਦਿਹਾਤੀ ਨੂੰ?
ਵੱਡਾ ਪੈਕੇਜ ਵੀ ਆਊਗਾ। ਦੇਖੋ, ਪ੍ਰੋਜੈਕਟ ਸਾਡੇ ਲਈ ਗੰਦਾ ਪਾਣੀ ਬਹੁਤ ਵੱਡੀ ਸਮੱਸਿਆ ਹੈ ਜੀ ਇੱਥੇ, ਜਿਹੜਾ ਪਾਕਿਸਤਾਨ ਤੋਂ ਆ ਰਿਹਾ। ਕਿਸੇ ਨੇ ਆਵਾਜ਼ ਨਹੀਂ, ਘੁਬਾਇਆ ਸਾਹਿਬ ਦੇ ਧਿਆਨ 'ਚ ਆ, ਪਹਿਲਾਂ ਵੀ ਗੱਲ ਹੋ ਚੁੱਕੀ ਹੈ। ਏਅਰਪੋਰਟ ਦੀ ਸਮੱਸਿਆ ਇੱਥੇ, ਜਿਹੜਾ ਪੀਜੀਆਈ ਬਹੁਤ ਛੋਟਾ, ਇਹਦੀ ਸਮੱਸਿਆ। ਜਿਹੜਾ ਨਸ਼ਾ ਪਾਕਿਸਤਾਨ ਤੋਂ ਆ ਰਿਹਾ, ਉਹ ਆਪਾਂ ਨੂੰ ਪਤਾ ਲੱਗ ਰਿਹਾ ਜਿਹੜੇ ਲਿਫਾਫਿਆਂ ਦੇ ਵਿੱਚ, ਤੇ ਜਿਹੜਾ ਉਹਦਾ ਐਡਾ ਵੱਡਾ ਲਿਫਾਫਾ ਪੈਸਾ ਜਾ ਰਿਹਾ, ਉਹਦੇ ਬਾਰੇ ਕੋਈ ਪਲਾਨ ਹੀ ਨਹੀਂ। ਉਹ ਪੈਸਾ ਕਿਸੇ ਤਰੀਕੇ ਤਾਂ ਪਾਕਿਸਤਾਨ ਚੋਂ ਬਾਹਰ ਜਾ ਰਿਹਾ ਨਾ। ਹਿੰਦੁਸਤਾਨ ਜਿਹੜੀ ਚੀਜ਼ ਆ ਰਹੀ, ਕਿਲੋ ਦੇ ਹਿਸਾਬ ਨਾਲ ਆ ਰਹੀ ਆ, 50 ਕਿਲੋ, ਪਰ ਜਿਹੜਾ ਉਹਦਾ ਅਰਬਾਂ ਰੁਪਈਆ ਜਾ ਰਿਹਾ, ਉਹ ਕਿਸ ਸੋਰਸ ਨਾਲ ਜਾ ਰਿਹਾ? ਸੋ ਇਹ ਜਿਹੜੇ ਮੁੱਦੇ ਅਸੀਂ ਸਰਕਾਰ ਦੇ ਅੱਗੇ ਰੱਖਾਂਗੇ, ਘੁਬਾਇਆ ਸਾਹਿਬ ਇਹੋ ਜਿਹੀਆਂ ਆਵਾਜ਼ ਉੱਪਰ ਚੱਕਣਗੇ। ਪਰ ਮੈਂ ਵਿਸ਼ਵਾਸ ਦਵਾਉਣਾ ਵੀ ਆਪਣੇ ਹਲਕਾ ਫਿਰੋਜ਼ਪੁਰ ਦਿਹਾਤੀ ਦੇ ਵੀ ਘੁਬਾਇਆ ਸਾਹਿਬ ਤੋਂ ਅਸੀਂ ਬਾਂਹ ਫੜ ਕੇ ਕੰਮ ਲੈ ਸਕਦੇ ਹਾਂ, ਵਿਸ਼ਵਾਸ ਦਵਾਇਆ। ਔਰ ਤੁਹਾਡਾ ਸਹਿਯੋਗ, ਪ੍ਰੈਸ ਦਾ ਸਹਿਯੋਗ, ਬਹੁਤ ਬਹੁਤ ਧੰਨਵਾਦ। ਕੁਛ ਐਨਆਰਆਈ ਭਰਾਵਾਂ ਦੇ ਵੀ ਫੋਨ ਆਏ, ਬੜੀ ਉਹਨਾਂ ਨੇ ਹੌਸਲਾ ਅਫਜ਼ਾਈ ਕੀਤੀ। ਸੋ ਮੈਂ ਇਹ ਆਸ ਤੇ ਉਮੀਦ ਕਰਦਾ ਵੀ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਤੇ ਘੁਬਾਇਆ ਸਾਹਿਬ ਦੇ ਸਿਰ ਤੇ ਸਿਹਰਾ ਬਣਾਵੇ।
ਤਾਂ ਸਾਡੇ ਨਾਲ ਮੌਜੂਦ ਸੀਗੇ ਸ਼ੇਰ ਸਿੰਘ ਘੁਬਾਇਆ, ਉਮੀਦਵਾਰ ਲੋਕ ਸਭਾ ਫਿਰੋਜ਼ਪੁਰ ਤੋਂ, ਔਰ ਨਾਲ ਆਸ਼ੂ ਬੰਗੜ, ਜੋ ਕਿ ਪਹਿਲਾਂ ਵੀ ਇਲੈਕਸ਼ਨ ਲੜ ਚੁੱਕੇ ਨੇ ਹਲਕਾ ਫਿਰੋਜ਼ਪੁਰ ਦਿਹਾਤੀ ਤੋਂ ਕਾਂਗਰਸ ਦੇ। ਪਰ ਫਿਲਹਾਲ ਹੁਣ ਗੱਲ ਕਰੀਏ ਤਾਂ ਦੇਖਦੇ ਹਾਂ, ਮੈਦਾਨ ਦੇ ਵਿੱਚ ਕਾਫੀ ਸਾਰੇ ਲੀਡਰ ਨੇ, ਅਕਾਲੀ ਦਲ ਵੀ ਆ, ਬੀਜੇਪੀ ਵੀ ਆ, ਆਜ਼ਾਦ ਉਮੀਦਵਾਰ ਵੀ ਨੇ। ਤਕਰੀਬ 35 ਦੇ ਆਸ-ਪਾਸ ਜਿਹੜੇ ਉਮੀਦਵਾਰਾਂ ਨੇ ਆਪਣੇ ਨਾਮਜ਼ਦਗੀ ਭਰੇ ਆ। ਹੁਣ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਹੜਾ ਕੈਂਡੀਡੇਟ ਬਾਜੀ ਮਾਰਦਾ ਹੈ, ਕਿਹੜਾ ਉਸ ਐਮਪੀ ਦੀ ਸੀਟ ਦੇ ਉੱਪਰ ਜਾ ਕੇ ਬੈਠਦਾ ਹੈ, ਇਹ 4 ਤਰੀਕ ਨੂੰ ਕਲੀਅਰ ਹੋ ਜਾਏਗਾ। ਕਮੈਂਟ ਸੈਕਸ਼ਨ ਤੁਹਾਡੇ ਲਈ ਹੈ, ਉੱਥੇ ਤੁਸੀਂ ਆਪਣੀ ਰਾਏ ਜ਼ਰੂਰ ਲਿਖ ਸਕਦੇ ਹੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ sukhwindersinghsukh।